ਜਿਹੜਾ ਧੂੰਆਂ ਹੈ ਉਹ ਬਹੁਤ ਚਾਰ ਵਜੇ ਤੋਂ ਬਾਅਦ ਤੇ ਰਾਤ ਨੂੰ ਜ਼ਹਿਰੀਲਾ ਹੋ ਜਾਂਦਾ ਹੈ।
ਬਾਇਓਮਾਸ ਹੈਗਾ, ਐਗਰੀਕਲਚਰ ਵੇਸਟ, ਉਹ ਸਾਰਾ ਜਲਾ ਰਹੇ ਹਾਂ ਤੇ ਪੋਲਿਊਸ਼ਨ ਰੋਕਣ ਵਾਸਤੇ ਸਾਡਾ ਇੱਕ ਇਲੈਕਟ੍ਰੋਸਟੈਟਿਕ ਪ੍ਰੈਸਿਪੀਟੇਟਰ ਈ ਐਸ ਪੀ ਜਿਹਨੂੰ ਕਹਿੰਦੇ ਨੇ, ਉਹ ਲਗਾਇਆ ਸੀ।
ਕਾਫੀ ਦਿੱਕਤ ਆਉਂਦੀ ਹੈ, ਸਾਹ ਦੀਆਂ ਬਿਮਾਰੀਆਂ, ਚਮੜੀ ਦੇ ਰੋਗ, ਕੈਂਸਰ ਤੇ ਕਾਲੇ ਪੀਲੀਏ ਦੇ ਸਾਰੇ ਪਿੰਡ ਵਾਲੇ ਦੇ ਲਪੇਟ ਲਪੇਟ ਚ ਆ ਚੁੱਕੇ ਨੇ।
ਇਹ ਤਾਂ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ। ਧੂੰਆਂ ਸਾਡੇ ਕ- ਕੱਪੜਿਆਂ ਵਗੈਰਾ ਤੇ ਖੇਤਾਂ ਦੇ ਵਿੱਚ ਫਸਲ ਨੂੰ ਬਹੁਤ ਖਰਾਬ ਕਰਦਾ।
ਤੇ ਜਿੰਨੀ ਸਾਡੇ ਕੋਲ ਐਫਰਟ ਹੋ ਸਕਦੀ ਹੈ, ਅਸੀਂ ਉਹ ਕਰ ਰਹੇ ਹਾਂ ਤੇ ਐਜ਼ ਪਰ ਗਵਰਨਮੈਂਟ ਨੋਰਮਸ ਅਸੀਂ ਚਲਾਉਂਦੇ ਹਾਂ। ਇਸ ਤਰ੍ਹਾਂ ਤਾਂ ਨਹੀਂ ਆਉਂਦਾ, ਕਈ ਵਾਰੀ ਇਹ ਸਨਲਾਈਟ ਕਰਕੇ ਵੀ ਨਾ ਬਲੈਕ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਤੁਸੀਂ।
ਇੱਥੇ ਪਰਾਲੀ ਨੂੰ ਸਾੜਿਆ ਜਾਂਦਾ ਸੀ ਤੇ ਬਿਜਲੀ ਪੈਦਾ ਕੀਤੀ ਜਾਂਦੀ ਸੀ, ਪਰ ਇੱਥੇ ਇਕੱਲੀ ਪਰਾਲੀ ਨਹੀਂ ਸੜਦੀ, ਹੋਰ ਵੀ ਲਿਫਾਫੇ, ਕਾਗਜ਼, ਜ਼ਹਿਰੀਲੇ ਗੰਦ ਉਹ ਸੜ ਰਿਹਾ।
ਹੈਗਾ ਤੁਹਾਡੇ ਕੋਲ ਪ੍ਰੂਫ?
ਉਹ ਵੀਡੀਓ ਸਾਡੇ ਕੋਲੇ ਹੈ ਜੀ, ਅਸੀਂ ਦਿਖਾਵਾਂਗੇ ਉਹ ਜ਼ਿਕਰ ਵਰਦੇ ਟਰੱਕਾਂ ਦੀਆਂ।
ਸਰਪੰਚ ਸਾਹਿਬ ਨੇ ਦੱਸਿਆ ਕੈਂਸਰ ਵਰਗੀਆਂ ਬਿਮਾਰੀਆਂ, ਹੈਪਾਟਾਈਟਸ ਸੀ, ਸਾਡੇ ਪਿੰਡਾਂ ਵਿੱਚ ਟੈਸਟ ਕਰਾਓ, ਸੌ ਦੇ ਵਿੱਚੋਂ ਮੈਂ ਦਾਅਵੇ ਨਾਲ ਕਹਿ ਸਕਦਾ ਨੱਬੇ ਪਰਸੈਂਟ ਲੋਕਾਂ ਨੂੰ ਹੈਪਾਟਾਈਟਸ ਸੀ ਦੀ ਰਿਪੋਰਟ ਪੋਜ਼ਿਟਿਵ ਆਊਗੀ।
ਸਾਨੂੰ ਹੱਥ ਨੇ ਸਾਹ ਲੈਣ ਤੋਂ ਦਿੱਕਤ ਆਉਂਦੀ ਹੈ, ਤੁਸੀਂ ਉਹ ਬੰਦ ਕਰ ਦਿਓ, ਪਰ ਇਹਨਾਂ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕੀ।
ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਜੋ ਲੀਗਲ ਕੰਮ ਹੈ ਉਹ ਆਪਣਾ ਕਰੋ। ਤੁਸੀਂ ਅੱਜ ਦੇਖੋ, ਇਹ ਅੱਜ ਚਿੱਟਾ ਕਿਵੇਂ ਹੋ ਗਿਆ ਧੂੰਆਂ? ਇਹ ਕੋਈ ਜਾਦੂ ਤਾਂ ਵੱਜ ਨਹੀਂ ਗਿਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਪਿੰਡਾਂ ਦੇ ਲੋਕ ਆ ਜਾਂ ਪੰਚਾਇਤ ਆ, ਉਹ ਆਵਾਜ਼ ਉਠਾਉਣ ਲੱਗੇ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਵੀ ਜਦੋਂ ਪਤਾ ਲੱਗਿਆ ਵੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਪਈ ਹੈ ਸਾਡੇ ਪ- ਅ, ਮੇਰੇ ਵੱਲੋਂ, ਤਾਂ ਤੁਸੀਂ ਸਾਡੇ ਨਾਲ ਕਨੈਕਟ ਕੀਤਾ ਤੇ ਤੁਸੀਂ ਸਾਡੇ ਦੁੱਖ ਤਕਲੀਫਾਂ ਜਾਣਨ ਵਾਸਤੇ ਆਏ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਰਾਣਾ ਜੀ ਧੰਨਵਾਦ ਕਰਦਾ। ਇਹ ਮੁੱਦੇ ਕਾਫੀ ਸਮੇਂ ਤੋਂ ਸੀਗੇ, ਚੱਲ ਰਹੀ ਸੀ ਫੈਕਟਰੀ ਵੀ ਇੱਥੇ ਜਿਹੜਾ ਧੂੰਆਂ ਹੈ ਉਹ ਬਹੁਤ ਚਾਰ ਵਜੇ ਤੋਂ ਬਾਅਦ ਤੇ ਰਾਤ ਨੂੰ ਜ਼ਹਿਰੀਲਾ ਹੋ ਜਾਂਦਾ ਹੈ। ਸਾਨੂੰ ਕਾਫੀ ਦਿੱਕਤ ਆਉਂਦੀ ਹੈ, ਸਾਹ ਦੀਆਂ ਬਿਮਾਰੀਆਂ, ਚਮੜੀ ਦੇ ਰੋਗ, ਕੈਂਸਰ ਤੇ ਕਾਲੇ ਪੀਲੀਏ ਦੇ ਸਾਰੇ ਪਿੰਡ ਵਾਲੇ ਦੇ ਲਪੇਟ ਲਪੇਟ ਚ ਆ ਚੁੱਕੇ ਨੇ। ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਆਵਾਜ਼ ਉਠਾਈ ਹੈ, ਤਾਂ ਲਵੇ ਲਵੇ ਪਿੰਡਾਂ ਤੇ ਗੇਲਾ, ਰਮਦੱਤੇ ਵਾਲਾ, ਕੋਠਿਆਂ ਤੋਂ ਤੇ ਉਹ ਮਾਨਵੀ ਬੜੀਆਂ ਤੋਂ ਤਾਂ ਸਾਰੀਆਂ ਪੰਚਾਇਤਾਂ ਮੇਰਾ ਸਾਥ ਦੇਣ ਲਈ ਪਹੁੰਚੀਆਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਕੀ ਕੀ ਹੁੰਦਾ ਇੱਥੇ ਕੀ?
ਕੀ
ਇੱਥੇ ਜੀ ਇਹ ਜਿਹੜਾ ਪਲਾਂਟ ਹੈ ਖੋਖਰ ਖੁਰਦ ਦੇ ਵਿੱਚ ਹੈ, ਬਾਈਨੈਟ ਐਨਰਜੀ ਪਲਾਂਟ ਹੈ। ਇੱਥੇ ਪਰਾਲੀ ਨੂੰ ਸਾੜਿਆ ਜਾਂਦਾ ਸੀ ਤੇ ਬਿਜਲੀ ਪੈਦਾ ਕੀਤੀ ਜਾਂਦੀ ਸੀ, ਪਰ ਇੱਥੇ ਇਕੱਲੀ ਪਰਾਲੀ ਨਹੀਂ ਛੱਡਦੀ, ਹੋਰ ਵੀ ਲਿਫਾਫੇ, ਕਾਗਜ਼, ਜ਼ਹਿਰੀਲੇ ਗੰਦ ਉਹ ਸੜ ਰਿਹਾ।
ਹੈਗਾ ਤੁਹਾਡੇ ਕੋਲ ਪ੍ਰੂਫ?
ਉਹ ਵੀਡੀਓ ਸਾਡੇ ਕੋਲੇ ਹੈ ਜੀ, ਅਸੀਂ ਦਿਖਾਵਾਂਗੇ ਉਵੇਂ ਜ਼ਿਕਰ ਵੜਦੇ ਟਰੱਕਾਂ ਦੀਆਂ। ਟਰੱਕ ਵੀ ਆਉਂਦੇ ਆ, ਕਾਗਜ਼ਾਂ ਦੇ ਭਰੇ ਆਉਂਦੇ ਆ, ਸਾਰੇ ਪਿੰਡ ਨੂੰ ਪਤਾ, ਸਾਨੂੰ ਵੀ ਪਤਾ ਹੈ। ਤੇ ਇਸ ਕਰਕੇ ਸਾਡੀ ਇਹੀ ਬੇਨਤੀ ਹੈ ਇਹਨਾਂ ਅਧਿਕਾਰੀਆਂ ਨੂੰ ਵੀ ਜਿਹੜਾ ਉਹ ਪਦਾਰਥ ਆ ਉਹ ਬੰਦ ਕਰ ਦੇਣ, ਤਾਂ ਅਸੀਂ ਨੇ ਧੰਨਵਾਦ ਕਰਾਂਗੇ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕੀਤੀ, ਪਰ ਇਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤਕਰੀਬਨ ਛੇ ਕੁ ਮਹੀਨੇ ਹੋ ਗਏ ਪੰਚਾਇਤਾਂ ਚੁਣੀਆਂ ਨੂੰ। ਅਸੀਂ ਇਹਨਾਂ ਨੂੰ ਆਉਣ ਸਾਰ ਕਿਹਾ ਸੀਗਾ ਬਣਨਸਾਰ ਵੀ ਐਂ ਕਰ, ਜੋ ਵੀ ਤੁਹਾਡਾ ਕਾਗਜ਼ ਵਗੈਰਾ ਤੁਸੀਂ ਸਾੜਦੇ ਹੋ, ਸਾਨੂੰ ਹੱਥ ਨੇ ਸਾਹ ਲੈਣ ਤੋਂ ਦਿੱਕਤ ਆਉਂਦੀ ਹੈ, ਤੁਸੀਂ ਉਹ ਬੰਦ ਕਰ ਦਿਓ। ਪਰ ਇਹਨਾਂ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਇੱਥੇ ਅਨਲੀਗਲ ਕਾਗਜ਼, ਲਿਫਾਫੇ ਤੇ ਹੋਰ ਰਸਾਇਣਿਕ ਪਦਾਰਥ ਆਉਂਦੇ ਨੇ, ਉਹਨਾਂ ਨੂੰ ਬੰਦ ਕੀਤਾ ਜਾਵੇ।
ਮੇਰਾ ਪਿੰਡ ਗੇਲੇ ਤੋਂ ਮੈਂ ਪ੍ਰਿਤਪਾਲ ਸਰਪੰਚ। ਅਸੀਂ ਇਹ ਧੂੰਆਂ ਹੈ ਜਿਹੜਾ ਹੈਗਾ ਨਾ ਇਹਦਾ ਇਹ ਤਾਂ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ। ਧੂੰਆਂ ਸਾਡੇ ਕ- ਕੱਪੜਿਆਂ ਵਗੈਰਾ ਤੇ ਖੇਤਾਂ ਦੇ ਵਿੱਚ ਫਸਲ ਨੂੰ ਬਹੁਤ ਖਰਾਬ ਕਰਦਾ ਹੈ। ਸਾਡੇ ਗੇਲੇ ਪਿੰਡ ਦਾ ਰਕਬਾ ਹੈ ਜਿਹੜਾ, ਉਹ ਵੀ ਇਹਦੇ ਨੇੜੇ ਪੈਂਦਾ ਹੈ। ਰਮਦਿੱਤੇ ਵਾਲੇ ਦੀ ਹ- ਹੱਦ ਦੇ ਨਾਲ ਨਾ ਗੇਲੇ ਪਿੰਡ ਦਾ ਰਕਬਾ ਪੈਂਦਾ। ਸਾਡੇ ਫਸਲਾਂ ਦਾ ਬਹੁਤ ਨੁਕਸਾਨ ਹੁੰਦਾ। ਤੇ ਜਿਹੜਾ ਇਹ ਧਰਤੀ ਦੇ ਵਿੱਚ ਪਾਣੀ ਵੀ ਆਪਣਾ ਜਿਹੜਾ ਇਹਨਾਂ ਨੇ ਮਤਲਬ ਬੋਰ ਕਰ ਰੱਖੇ ਨੇ, ਜਿਹੜਾ ਇਹਦਾ ਦਿਖਾਵੇ ਵਾਸਤੇ ਜਿਵੇਂ ਆ ਪਿੱਛੇ ਦਿਸੀ ਜਾਂਦਾ, ਇਹ ਸੁੱਕਾ ਪਿਆ। ਹਰ ਇੱਕ ਪਲਾਟ ਦੇ ਵਿੱਚ ਪਾਣੀ ਬਹੁਤ ਨਿਕਲਦਾ, ਪਰ ਇਹਨਾਂ ਨੇ ਕਿਤੇ ਚੋਰੀ ਛਪੋਰੀ ਕਰਕੇ ਸਾਰਾ ਧਰਤੀ ਦੇ ਵਿੱਚ ਪਾਉਂਦੇ ਨੇ। ਇਹ ਸਾਰਾ ਪਾਣੀ ਧਰਤੀ ਦੇ ਵਿੱਚ ਪਾਉਣ ਕਰਕੇ ਨੇੜੇ ਤੇੜੇ ਦੇ ਜਿਹੜਾ ਏਰੀਆ ਉਹਦਾ ਬਹੁਤ ਨੁਕਸਾਨ ਹੋਈ ਜਾਂਦਾ, ਫਸਲਾਂ ਦਾ ਵੀ ਹੁੰਦਾ ਤੇ ਬਿਮਾਰੀਆਂ ਵੀ ਬਹੁਤ ਪੈਦਾ ਹੁੰਦੀਆਂ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਵੀ ਇਹ ਇਹਨੂੰ ਜਿਹੜੇ ਜਿਹੜੇ ਤਰ੍ਹਾਂ ਦਾ ਇਹਨਾਂ ਨਾਲ ਲੀਗਲ ਹੈਗਾ ਉਸ ਢੰਗ ਨਾਲ ਚਲਾਉਣ, ਇਹ ਪਰਾਲੀ ਮਚਾਉਣ। ਬਾਕੀ ਦਾ ਬਾਕੀ ਅਸੀਂ ਪਹਿਲਾਂ ਵੀ ਇਕੱਠੇ ਹੋ ਕੇ, ਜਿਵੇਂ ਪਹਿਲਾਂ ਸਰਪੰਚ ਸਾਹਿਬ ਨੇ,
ਜੇ ਲੀਗਲ ਢੰਗ ਨਾਲ ਚਲਾਉਂਦੇ ਆ ਤਾਂ ਕੋਈ ਦਿੱਕਤ ਨਹੀਂ?
ਫਿਰ ਕੋਈ ਦਿੱਕਤ ਨਹੀਂ, ਪਰਾਲੀ ਆਪਦੀ ਪਰਾਲੀ ਸਾੜਨ, ਪਰਾਲੀ ਦਾ ਵਾਸਤੇ ਬਣਿਆ, ਕੋਈ ਉਹਤੇ ਦਿੱਕਤ ਨਹੀਂ। ਤੇ ਅਸੀਂ ਪਹਿਲਾਂ ਵੀ ਆਏ ਸੀ ਸਾਰੇ ਸਰਪੰਚ ਇਕੱਠੇ ਹੋ ਕੇ ਪੰਜ ਛੇ ਪਿੰਡਾਂ ਦੇ, ਪਰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਮੇਰਾ ਨਾਮ ਪ੍ਰਗਟ ਸ਼ਰਮਾ ਜੀ, ਮੈਂ ਪਿੰਡ ਗੇਲਿਆਂ ਤੋਂ ਕਲੱਬ ਪ੍ਰਧਾਨ ਆਂਗਾ। ਸੋ ਜੋ ਇਹ ਸਰਪੰਚ ਸਾਹਿਬ ਨੇ ਜਾਂ ਲ- ਨੇੜੇ ਤੇੜੇ ਦੀਆਂ ਪੰਚਾਇਤਾਂ ਨੇ ਇੱਕ ਮਸਲਾ ਉਠਾਇਆ ਹੈ, ਇਹ ਕੋਈ ਛੋਟਾ ਮਸਲਾ ਨਹੀਂ, ਇਹ ਬਹੁਤ ਗੰਭੀਰ ਮਸਲਾ ਹੈਗਾ। ਇਹ ਜਿਹੜਾ ਚਪੇਟ 'ਚ ਲੈ ਰਿਹਾ ਹੈਗਾ, ਪੰਜ ਸੱਤ ਪਿੰਡਾਂ ਨੂੰ ਲੈ ਰਿਹਾ ਹੈਗਾ ਆਪਣਾ। ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਕੈਂਸਰ ਵਰਗੀਆਂ ਬਿਮਾਰੀਆਂ, ਹੈਪਾਟਾਈਟਸ ਸੀ, ਸਾਡੇ ਪਿੰਡਾਂ ਵਿੱਚ ਟੈਸਟ ਕਰਾਓ, ਸੌ ਦੇ ਵਿੱਚੋਂ ਮੈਂ ਦਾਅਵੇ ਨਾਲ ਕਹਿ ਸਕਦਾ ਨੱਬੇ ਪਰਸੈਂਟ ਲੋਕਾਂ ਨੂੰ ਹੈਪਾਟਾਈਟਸ ਸੀ ਦੀ ਰਿਪੋਰਟ ਪੋਜ਼ਿਟਿਵ ਆਊਗੀ। ਤੁਸੀਂ ਦੇਖੋ, ਸਵੇਰੇ ਜੇ ਅਸੀਂ ਘਰਾਂ ਦੇ ਵਿੱਚ ਦੇਖਦੇ ਹਾਂ, ਮੇਰਾ ਗੇਲੇ ਪਿੰਡਾਂ ਤੋਂ ਪੰਜ ਚਾਰ ਕਿਲੋਮੀਟਰ ਦੂਰ ਹੈ, ਖੋਖਰ ਤਾਂ ਬਹੁਤ ਨੇੜੇ ਹੈ, ਰਮਦਿੱਤੇ ਵਾਲਾ ਬਹੁਤ ਨੇੜੇ ਹੈ, ਸਾਡੇ ਪਿੰਡਾਂ ਤੱਕ ਵੀ ਇਹਦੀ ਮਾਰ ਜਾਂਦੀ ਵੀ ਸਵੇਰੇ ਨਾ ਰਾਖ ਕੱਪੜਿਆਂ ਦੇ ਉੱਪਰ ਸਾਡੇ ਹੱਥ ਧੋਣੇ ਸ਼ੈਂਕਾਂ ਦੇ ਉੱਪਰ ਸਵੇਰੇ ਜੰਮੀ ਪਈ ਹੁੰਦੀ ਹੈ। ਸੋ ਇਸ ਕਾਰਨ ਬਹੁਤ ਵੱਡੀਆਂ ਬਿਮਾਰੀਆਂ ਨੇ ਸੱਦਾ ਦੇ ਰਿਹਾ। ਮੈਂ ਨੇੜੇ ਤੇੜੇ ਤੁਹਾਡੇ ਮਾਧਿਅਮ ਰਾਹੀਂ ਨੇੜੇ ਤੇੜੇ ਦੇ ਹੋਰ ਪੰਚਾਇਤਾਂ ਨੂੰ ਵੀ, ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਇਕੱਲੀ ਕਿਸੇ ਪਿੰਡ ਦੀ ਪੰਚਾਇਤ ਦਾ ਮਸਲਾ ਨਹੀਂ ਹੈਗਾ, ਆਪਣੇ ਸਾਰਿਆਂ ਦਾ, ਵੀ ਤੁਸੀਂ ਸਾਰੇ ਰਲ ਮਿਲ ਕੇ ਇੱਥੇ ਸਰਪੰਚ ਸਾਹਿਬ ਖੜੇ ਨੇਗੇ, ਇਹਨਾਂ ਦਾ ਆ ਕੇ ਇੱਥੇ ਸਾਥ ਦਿਓ ਤਾਂ ਜੋ ਇੱਥੇ ਲੀਗਲ ਕੰਮ ਹੈ ਸਿਰਫ ਉਹੀ ਹੋ ਸਕੇ। ਇਹ ਅਨਲੀਗਲ ਕੰਮ ਇੱਥੇ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਸਾਡੀ ਇਹਨਾਂ ਨੂੰ ਇੱਕ- ਇੱਕ ਵਾਰ ਤਾਂ ਹੁਣ ਬੇਨਤੀ ਹੈ, ਨਹੀਂ ਇਸ ਤੋਂ ਬਾਅਦ ਸਾਨੂੰ ਜੋ ਕੋਈ ਪੱਕਾ ਮੋਰਚਾ ਜੋ ਵੀ ਕਰਨਾ ਪਿਆ ਅਸੀਂ ਉਹ ਕਰਾਂਗੇ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ, ਇਸ ਤੋਂ ਬਾਅਦ ਸਾਨੂੰ ਜੋ ਵੀ ਸਟੈਂਡ ਤੁਹਾਡੇ ਮਾਧਿਅਮ ਰਾਹੀਂ ਜਾਂ ਪਿੰਡਾਂ ਦੇ ਨਾਲ ਲੈਣਾ ਪਿਆ ਪੰਚਾਇਤਾਂ, ਉਹਦੇ ਲਈ ਵੀ ਤਿਆਰ ਬਰ ਤਿਆਰ ਨੇਗੀਆਂ। ਸੋ ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਜੋ ਲੀਗਲ ਕੰਮ ਹੈ ਉਹ ਆਪਣਾ ਕਰੋ। ਤੁਸੀਂ ਅੱਜ ਦੇਖੋ ਇਹ ਅੱਜ ਚਿੱਟਾ ਕਿਵੇਂ ਹੋ ਗਿਆ ਧੂੰਆਂ, ਇਹ ਕੋਈ ਜਾਦੂ ਤਾਂ ਵੱਜ ਨਹੀਂ ਗਿਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਪਿੰਡਾਂ ਦੇ ਲੋਕ ਆ ਜਾਂ ਪੰਚਾਇਤ ਆ ਉਹ ਆਵਾਜ਼ ਉਠਾਉਣ ਲੱਗੇ। ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਹੈਗਾ ਕਿ ਪਾਣੀ ਹੈ ਜਿਹੜਾ ਅਨਲੀਗਲ ਤਰੀਕੇ ਨਾਲ ਉਹ ਵੀ ਧਰਤੀ ਵਿੱਚ ਪਾਇਆ ਜਾ ਰਿਹਾ ਹੈਗਾ। ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵਿੱਚ ਆਵਾਜ਼ ਉਠਾਉਣ ਵਾਲਾ ਬੰਦਾ ਚਾਹੀਦਾ ਸੀ, ਉਹ ਬੰਦੇ ਮਿਲ ਗਏ। ਸੋ ਲੋਕ ਦਿਨੋਂ ਦਿਨ ਇਹਦੇ ਨਾਲ ਜੁੜਨਗੇ। ਸੋ ਇਹਨਾਂ ਨੂੰ ਫੇਰ ਲਾਸਟ ਦੇ ਵਿੱਚ ਇਹੀ ਬੇਨਤੀ ਹੈ ਵੀ ਆਪਣਾ ਜਿਹੜਾ ਕੋਈ ਲੀਗਲ ਕੰਮ ਹੈ ਸਿਰਫ ਉਹੀ ਕੀਤਾ ਜਾਵੇ। ਲੋਕਾਂ ਦਾ ਮਾੜਾ ਦੇਖੋ ਤੁਸੀਂ ਯਾਰ, ਇੱਕ ਇਨਸਾਨੀਅਤ ਤੌਰ ਤੇ ਕਿਉਂ ਤੁਸੀਂ ਐਵੇਂ ਬਿਮਾਰੀਆਂ ਨੂੰ, ਅਸੀਂ ਬੰਦੇ ਆ ਯਾਰ, ਕੋਈ ਪਸ਼ੂ ਥੋੜ੍ਹੀ ਹੈਗੇ, ਕਿਉਂ ਨਹੀਂ ਇਨਸਾਨੀਅਤ ਜਾਗਦੀ? ਸਿਰਫ ਪੈਸਾ ਇੱਕ ਅਹਿਮ ਨਹੀਂ ਹੁੰਦਾ ਵੀ ਇਕੱਲੇ ਬਿਜ਼ਨਸ ਹੀ ਹੋਣਾ। ਸੋ ਇਸ ਕਰਕੇ ਸਾਡੇ ਆ ਬੱਚਿਆਂ ਨੂੰ ਦੇਖਦੇ ਹੋਏ, ਸਾਡੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ, ਚਲੋ ਸਾਡਾ ਤਾਂ ਚੱਲੀ ਜਾਂਦਾ, ਸਾਡੇ ਬੱਚਿਆਂ ਦਾ ਕੀ ਬਣੂਗਾ ਅੱਗੇ? ਸੋ ਇਸ ਕਰਕੇ ਇਹਨਾਂ ਦੇ ਧਿਆਨ 'ਚ ਹੀ ਲਿਆਉਂਦੇ ਆ ਵੀ ਇਹਨੂੰ ਆਪਣਾ ਜਿਹੜਾ ਕੰਟਰੋਲ 'ਚ ਕੀਤਾ ਜਾਵੇ, ਜਿਹੜਾ ਅਨਲੀਗਲ ਕੰਮ ਹੈਗਾ। ਸੋ ਧੰਨਵਾਦ ਜੀ।
ਮੇਰਾ ਨਾਮ ਹੈਗਾ ਜੀ ਨਿਪੁੰਨ ਚੰਡੋਕ, ਮੈਂ ਇੱਥੇ as a general manager operation ਕੰਮ ਕਰ ਰਿਹਾ। ਇਹ ਅਸੀਂ ਬੋਇਲਰ ਵਿੱਚ ਜਿਹੜਾ ਵੀ ਬਾਇਓਮਾਸ ਹੈਗਾ, ਐਗਰੀਕਲਚਰ ਵੇਸਟ, ਉਹ ਸਾਰਾ ਜਲਾ ਰਹੇ ਹਾਂ ਅਤੇ ਪੋਲਿਊਸ਼ਨ ਰੋਕਣ ਵਾਸਤੇ ਸਾਡਾ ਇੱਕ ਇਲੈਕਟ੍ਰੋਸਟੈਟਿਕ ਪ੍ਰੈਸੀਪੀਟੇਟਰ, ਈ ਐਸ ਪੀ ਜਿਹਨੂੰ ਕਹਿੰਦੇ ਨੇ, ਉਹ ਲਗਾਇਆ ਸੀ। ਅਤੇ ਸਮਝ ਲਓ ਕਿ ਇਸ ਫਰਵਰੀ ਦੀ ਵੀਹ ਤਰੀਕ ਤੋਂ ਲੈ ਕੇ ਅਤੇ ਦਸ ਤਰੀਕ ਤੱਕ ਅਸੀਂ ਇਹ ਪਲਾਂਟ ਦਾ ਸ਼ਟਡਾਊਨ ਲਿਆ ਸੀ ਅਤੇ ਅਸੀਂ ਸਾਰਾ ਕੰਮ ਨਵਾਂ ਕਰਾਇਆ, ਈ ਐਸ ਪੀ ਵੀ ਆਲਮੋਸਟ ਨਵਾਂ ਹੀ ਚੇਂਜ ਕੀਤਾ ਟੂ ਪ੍ਰੀਵੈਂਟ ਦਾ ਪੋਲਿਊਸ਼ਨ। ਅਤੇ ਜਿੰਨੀ ਸਾਡੇ ਕੋਲ ਐਫਰਟ ਹੋ ਸਕਦੀ ਹੈ, ਅਸੀਂ ਉਹ ਕਰ ਰਹੇ ਹਾਂ ਅਤੇ ਐਜ਼ ਪਰ ਗੌਰਮੈਂਟ ਨੋਰਮਸ ਹੀ ਅਸੀਂ ਚਲਾਉਂਦੇ ਹਾਂ ਹੁਣ। ਇਸ ਤਰ੍ਹਾਂ ਤਾਂ ਨਹੀਂ ਆਉਂਦਾ, ਕਈ ਵਾਰੀ ਇਹ ਸਨਲਾਈਟ ਕਰਕੇ ਵੀ ਨਾ ਬਲੈਕ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਤੁਸੀਂ ਕਿਸੇ ਦੂਸਰੇ ਐਂਗਲ ਤੋਂ ਦੇਖੋਗੇ ਤਾਂ ਤੁਹਾਨੂੰ ਵਾਈਟ ਨਜ਼ਰ ਆਏਗਾ। ਕਿਸੇ ਜਿੱਥੇ ਸਨਲਾਈਟ ਪਏਗੀ ਨਾ, ਸਨਲਾਈਟ ਤੋਂ ਦੇ ਬੈਕ ਸਾਈਡ 'ਤੇ ਸਨਲਾਈਟ ਹੈਗੀ ਹੈ, ਤੁਸੀਂ ਫਰੰਟ 'ਤੇ ਖੜ੍ਹੇ ਹੋ ਤਾਂ ਤੁਹਾਨੂੰ ਪੂਰਾ ਬਲੈਕ ਹੀ ਨਜ਼ਰ ਆਏਗਾ। ਜੇ ਤੁਸੀਂ ਦੂਸਰੇ ਪਾਸੋਂ ਵਿਊ ਲਓਗੇ ਤਾਂ ਤੁਹਾਨੂੰ ਉਹ ਵਾਈਟ ਜਿਹਾ ਨਜ਼ਰ ਆਏਗਾ। ਇਹ ਸਨਲਾਈਟ ਕਰਕੇ ਵੀ ਕਈ ਵਾਰੀ ਹੋ ਜਾਂਦਾ ਹੈਗਾ। ਕੂੜਾ ਕਚਰਾ ਜਿਹਨੂੰ ਕਹਿੰਦੇ ਨਾ, ਇਹ ਹੈਗਾ ਆਰ ਡੀ ਐਫ ਹੈਗਾ, this is a municipal waste basically.
Okay.
ਅਤੇ ਇਹ ਤਾਂ ਗੌਰਮੈਂਟ ਦੀ ਤਰਫੋਂ ਸਾਨੂੰ ਹਾਂ ਹਿਦਾਇਤ ਹੈਗੀ ਕਿ ਵੀ ਇਹ ਤੁਸੀਂ ਜਲਾਉਣਾ ਹੀ ਜਲਾਉਣਾ ਹੈ ਪੰਜ ਪਰਸੈਂਟ।
ਹਦਾਇਤ।
ਇਹ ਤਾਂ ਗੌਰਮੈਂਟ ਦੀ ਤਰਫੋਂ ਸਾਨੂੰ ਉਹ ਹੈ। ਔਰ ਬਾਕੀ ਜੇ ਕੂੜਾ ਕਰਕਟ, ਮਿਊਨਿਸਪਲ ਵੇਸਟ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਇਹ ਦਿੱਲੀ 'ਚ ਤਾਂ ਮੇਰੀ ਨੌਲੇਜ 'ਚ ਹੈਗਾ ਤਿੰਨ ਪਾਵਰ ਪਲਾਂਟ ਐਸੇ ਹੈਗੇ ਨੇ ਜਿਹੜੇ ਕਿ ਹੰਡਰਡ ਪਰਸੈਂਟ ਇਸ ਕੂੜੇ ਦੇ, ਜਿਹਨੂੰ ਮਿਊਨਿਸਪਲ ਵੇਸਟ ਕਹਿੰਦੇ ਹਾਂ ਅਸੀਂ, ਉਹਦੇ ਉੱਪਰ ਚੱਲ ਰਹੇ ਨੇ। ਇਹ ਤਾਂ ਬਕਾਇਦਾ ਇਹ ਤਾਂ ਗੌਰਮੈਂਟ ਤੋਂ ਅਪਰੂਵਡ ਸਿਸਟਮ ਹੈਗੇ ਨੇ ਬਣੇ ਹੋਏ, ਕੰਪਨੀਜ਼ ਹੈਗੀ ਨੇ, ਉਹਨਾਂ ਨੂੰ ਅਥਰਾਈਜ਼ਡ ਕੀਤਾ ਹੋਇਆ, ਉਹ ਇਹਨੂੰ ਪ੍ਰੋਸੈਸ ਕਰਦੀਆਂ ਨੇ, ਪ੍ਰੋਸੈਸ ਕਰਕੇ ਪਲਾਂਟਸ ਦੀ ਸ਼ਿਫਟਿੰਗ ਕਰਦੀਆਂ ਨੇ। ਇਹ ਤਾਂ ਸਾਰਾ ਗੌਰਮੈਂਟ ਓਬਲੀਗੇਸ਼ਨ ਹੈ।
ਸਰ, ਇਹ ਨੋਰਮਸ ਦੇ ਹਿਸਾਬ ਨਾਲ ਹੋ ਰਿਹਾ ਸਾਰਾ ਕੁਝ?
ਹਾਂਜੀ, ਨਹੀਂ, ਅਸੀਂ ਵੀ ਕੋਈ ਵੀ ਐਸਾ ਕੰਮ ਨਹੀਂ ਕਰਦੇ ਹੈਗੇ ਜਿਹੜਾ ਕਿ ਕਿਸੇ ਮਤਲਬ ਕਿ ਗੈਰ ਕਾਨੂੰਨੀ ਹੋਵੇ ਜਾਂ ਕੋਈ ਤੁਸੀਂ ਕਹਿ ਲਓ ਕਿ ਗੌਰਮੈਂਟ ਦੀ ਹਦਾਇਤ ਤੋਂ, ਕਿਉਂਕਿ ਸਾਰੀ ਐਨ ਓ ਸੀ ਲਈ ਹੋਈਆਂ ਨੇ ਅਸੀਂ, ਅਤੇ ਜਿਹੜੇ ਗੌਰਮੈਂਟ ਦੇ ਆਫੀਸਰਸ ਹੈਗੇ ਨੇ ਉਹ ਟਾਈਮ ਟੂ ਟਾਈਮ ਸਾਡੇ ਨਾਲ ਰਾਬਤਾ ਰੱਖਦੇ ਹੈਗੇ ਨੇ ਅਤੇ ਉਹ ਉਹਦੇ ਹਿਸਾਬ ਨਾਲ ਹੀ ਕੰਮ ਚੱਲਦਾ ਹੈਗਾ। ਕੋਈ ਅਸੀਂ ਇਹੋ ਜਿਹਾ ਕੰਮ ਨਹੀਂ ਕਰ ਰਹੇ ਕਿ ਜਿਹਦੇ ਨਾਲ ਕੋਈ ਕਿਸੇ ਨੂੰ ਨੁਕਸਾਨ ਹੋਵੇ। ਅਸੀਂ ਤਾਂ ਬਿਹਤਰੀ ਵਾਸਤੇ ਹੀ ਕਰ ਰਹੇ ਹਾਂ ਕਿ ਜੋ ਪੋਲੂਸ਼ਨ ਪਰਾਲੀ ਕਰਕੇ ਵੀ ਹੋ ਰਿਹਾ ਜਾਂ ਬਾਕੀ ਕਰਕੇ ਹੋ ਰਿਹਾ, ਉਹ ਮਿਨੀਮਾਈਜ਼ ਕੀਤਾ ਜਾਵੇ। ਅਦਰਵਾਈਜ਼ ਤਾਂ ਪਰਾਲੀ ਨੂੰ ਅੱਗ ਲਾਉਣਗੇ ਤਾਂ ਫਿਰ ਜ਼ਿਆਦਾ ਹੋ ਜਾਏਗਾ ਪੋਲੂਸ਼ਨ। ਐਸੀ ਕੋਈ ਇਸ਼ੂ ਨਹੀਂ ਹੈਗਾ, ਮਤਲਬ ਕੋਈ ਅੰਡਰਸਟੈਂਡਿੰਗ ਦੀ ਗੱਲ ਹੈਗੀ ਹੈ। ਜੇ ਸਾਡੇ ਕੋਲ ਕੋਈ ਆਵੇ, ਅਸੀਂ ਬੈਠੇ ਹਾਂ, ਮੋਸਟ welcome, ਆਓ ਤੁਸੀਂ, ਜੀ ਆਇਆਂ ਨੂੰ। ਅਸੀਂ ਤੁਹਾਨੂੰ ਸਾਰੇ ਕਾਗਜ਼ ਦਿਖਾ ਦਿਆਂਗੇ, ਸਾਡੇ ਕੋਲ ਸਾਰੇ ਹੈਗੇ ਨੇ। ਜਿਹੜਾ ਕੰਪਨੀ ਹੈ ਪ੍ਰੋਸੈਸ ਕਰਦੀ, ਉੱਥੋਂ ਕਿਵੇਂ ਆਉਂਦਾ, ਕੀ ਹੈਗਾ ਸਿਸਟਮ, ਇਹ ਸਾਰਾ ਗੌ ਗੌਰਮੈਂਟ ਅਪਰੂਵਡ ਸਿਸਟਮ ਹੈ। ਆਸ ਪਾਸ ਦੇ ਏਰੀਏ ਤੋਂ ਲਗਭਗ ਇੱਕ ਲੱਖ ਟਨ ਅਸੀਂ ਪਰਾਲੀ ਜਿਹੜੀ ਹੈ ਕਲੈਕਟ ਕਰਕੇ ਜਲਾਉਂਦੇ ਹਾਂ ਹਰ ਸਾਲ, ਕਿਉਂਕਿ ਅਗਰ ਅਦਰਵਾਈਜ਼ ਤੁਸੀਂ ਖੇਤਾਂ 'ਚ ਜਲਾਓਗੇ ਤਾਂ ਪੋਲੂਸ਼ਨ ਹੋਏਗਾ, ਅਤੇ ਉਹਨੂੰ ਮਿਨੀਮਾਈਜ਼ ਕਰਨ ਵਾਸਤੇ ਹੀ ਸਾਰਾ ਇਹ ਪ੍ਰੋਸੈਸ ਹੈਗਾ। ਬਾਇਓਮਾਸ ਪਲਾਂਟ ਜਿਹੜੇ ਇਨੀਸ਼ੀਅਲੀ ਸੈਟਅਪ ਹੋਏ ਸੀ, ਉਹ ਇਸੇ ਕਰਕੇ ਹੋਏ ਸੀ ਕਿ ਵੀ ਇਹ ਜਿਹੜਾ ਐਗਰੀਕਲਚਰ ਵੇਸਟ ਹੈ, ਇਹਦੇ ਨਾਲ ਇੱਕ ਤਾਂ ਕੋਈ ਜਲਾਵੇ ਉਹਦਾ ਉੱਥੇ ਪੋਲੂਸ਼ਨ ਨਾ ਹੋਵੇ, ਦੂਸਰਾ ਫਾਰਮਰਸ ਨੂੰ ਵੀ ਦੋ ਪੈਸੇ ਮਿਲਣ, ਅਤੇ ਇਹ ਤਾਂ ਇੱਕ ਵਾਇਬਿਲਟੀ ਮਤਲਬ ਦੋਨਾਂ ਪਾਸੇ ਹੈਗੀ ਹੈ ਕਿ ਇੰਡਸਟਰੀਜ਼ ਵੀ ਇਹਦੇ 'ਚ ਇਨਵੋਲਵ ਨੇ ਅਤੇ ਸਾਰੇ ਪਬਲਿਕ ਇਨਵੋਲਵ ਹੈ, ਅਤੇ ਸਾਰਿਆਂ ਦਾ ਮਿਲ ਕੇ ਜੁਲ ਕੇ ਸਹਿਯੋਗ ਨਾਲ ਹੀ ਕੰਮ ਚੱਲ ਰਿਹਾ ਟੂ ਮਿਨੀਮਾਈਜ਼ ਦਾ ਪੋਲੂਸ਼ਨ ਔਰ ਬਾਕੀ ਚੀਜ਼ਾਂ।